ਵਾਹਿਗੁਰੂ ਜੀ ਕੀ ਫਤਿਹ।
ਅੱਜ ਕੈਂਪ ਦੀ ਸਮਾਪਤੀ ਹੋਈ ਹੈ ਜੀ ਰਾਮਪੁਰ ਬੇਟ ਗੁਰਦੁਆਰਾ ਸਿੰਘ ਸਭਾ ਤੇ। ਉਸ ਵੇਲੇ ਤਿੰਨੇ ਬੱਚੇ ਜਾਂਦੇ ਸੀ, ਰਾਜਵੀਰ, ਰਵਨੀਤ ਅ, ਜਸਕਰਨ ਸਿੰਘ, ਰਵਨੀਤ ਸਿੰਘ।
ਰਵਨੀਤ ਸਿੰਘ, ਜਸਕਰਨ ਸਿੰਘ, ਰਵਨੀਤ ਸਿੰਘ।
ਚਲੋ ਮਹਾਰਾਜ ਇਹਨਾਂ ਦੇ ਨੌ ਦਿਨ ਜਾਂਦੇ ਰਹੇ, ਅੱਠ ਨੌ ਦਿਨ ਜਾ ਕੇ ਇਹਨਾਂ ਨੇ ਕੀ ਕੈਂਪ 'ਚ ਪ੍ਰਾਪਤ ਕੀਤਾ, ਕੈਂਪ 'ਚ ਕੀ ਹੁੰਦਾ ਸੀ? ਹਾਂਜੀ, ਇਕੱਲੇ ਇਕੱਲੇ ਕਾਕਾ ਜਾਂ ਰਾਜਵੀਰ ਜੀ, ਦੱਸੋ ਤੁਸੀਂ ਕੀ ਕੀ ਸਿੱਖਿਆ ਕੈਂਪ ਵਿੱਚ?
ਕੀ ਸਿੱਖਿਆ?
ਜਪਜੀ ਸਾਹਿਬ, ਸਾਹਿਬ, ਆਨੰਦ ਸਾਹਿਬ, ਚੌਪਈ ਸਾਹਿਬ ਤੇ ਸ- ਉਹ ਸੋਹਿਲਾ
ਕੋਲ ਹੋ ਜਾਓ। ਉੱਚਾ ਬੋਲ।
ਹਾਂ।
ਦੇ ਪਾਠ ਸਿੱਖੇ।
ਰਹਿ ਰਾਸ ਆਈ ਨਹੀਂ ਸ਼ਾਮ ਨੂੰ ਨਾ, ਸ਼ਾਮ ਨੂੰ ਵੀ ਕਲਾਸ ਲਾਈ ਤੀ ਅਸੀਂ।
ਸ਼ਾਮ ਨੂੰ ਆਏ।
ਸ਼ਾਮ ਨੂੰ ਚਾਰ ਤੋਂ ਸਾਢੇ ਛੇ ਗਿਆ ਤਾਂ ਨਾ ਆਪਾਂ ਨੇ, ਤੁਸੀਂ ਗਏ ਨਹੀਂ ਹੈਗੇ।
ਟਿਊਸ਼ਨ ਗਏ ਸੀ।
ਚਲੋ ਕੋਈ ਨਹੀਂ, ਨਹੀਂ ਗਏ, ਚਲੋ ਅੱਗੇ ਕਿਆ ਕਹੋ, ਕੀ ਸਿੱਖਿਆ ਤੁਸੀਂ ਇਹਨਾਂ 'ਚ?
ਉਹਨਾਂ ਦੀ ਪਾਠ ਸਿੱਖੀ।
ਪਾਠ, ਹੋਰ ਊੜਾ ਆੜਾ?
ਊੜਾ ਐੜਾ ਸਿੱਖੇ।
ਮਹਾਰਨੀ?
ਮਹਾਰਨੀ।
ਤੁਹਾਨੂੰ ਪਹਿਲਾਂ ਸਿਖਾਈ ਤਾਂ ਨਹੀਂ ਕਿਸੇ ਨੇ? ਨਾ ਊੜਾ ਆੜਾ ਸਿਖਾਇਆ ਕਿਸੇ ਨੇ ਚੰਗੀ ਤਰ੍ਹਾਂ?
ਊੜਾ ਹਾਂਜੀ।
ਮਾੜਾ ਮੋਟਾ ਜਿੰਨ ਘੱਟ ਜਿਹੜੇ ਅੱਖਰ ਦੇ ਤੁਹਾਨੂੰ ਗਲਤ ਤਾਂ ਨਾ ਵਿੱਚ ਮਹਾਰਨੀ ਆਉਣ ਲੱਗ ਗਈ ਹੁਣ। ਹਾਂਜੀ, ਤਾਂ ਰਵਨੀਤ ਜੀ, ਤੁਸੀਂ ਇੱਥੇ ਕੀ ਸਿੱਖਿਆ ਕੈਂਪ ਵਿੱਚ ਜਾ ਕੇ ਪੁੱਤ?
ਪਾਠ ਸਿੱਖਿਆ ਜੀ।
ਉੱਚੀ ਬੋਲੋ ਪੁੱਤ।
ਪਾਠ ਸਿੱਖਿਆ ਜੀ ਅਸੀਂ।
ਹਾਂਜੀ।
ਜਪਜੀ ਸਾਹਿਬ, ਜਾਪ ਸਾਹਿਬ, ਤ੍ਰਿਪੁਰ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਸੋਹਿਲਾ ਸਾਹਿਬ ਦੇ ਪਾਠ ਸਿੱਖੇ ਨੇ ਅਸੀਂ ਜੀ।
ਹਾਂ। ਹੋਰ ਉੱਥੇ ਤੁਹਾਨੂੰ ਮਾਸਟਰ ਜੀ ਕਿਹੜੇ ਕਿਹੜੇ ਆਏ ਤੇ ਮਾਸਟਰ ਨੇ ਮਾਸਟਰਾਂ ਨੇ ਕੋਈ ਸਵਾਲ ਵੀ ਸਿਖਾਏ ਸੀ ਤੁਹਾਨੂੰ? ਜੋੜ ਘਟਾਓ?
ਹਾਂਜੀ ਜੀ।
ਜੋੜ ਗੁਣਾ, ਸਾਇੰਸ ਬਾਰੇ ਵੀ ਆਏ ਸੀ?
ਹਾਂਜੀ ਸਰ।
ਕੌਣ ਕੌਣ ਆਇਆ ਸੀ?
ਦੋ ਮਾਸਟਰ ਆਏ।
ਕਿਹੜੇ ਦੋ ਮਾਸਟਰ ਸੀ?
ਹਾਂਜੀ।
ਇੱਕ ਸਰਦਾਰ ਸਿੰਘ ਮੋਨਾ ਸੀ?
ਹਾਂਜੀ।
ਨਾਂ ਕੀ ਸੀ ਉਹਨਾਂ ਦਾ?
ਨਾ ਯਾਦ ਨਹੀਂ।
ਸੁਰਿੰਦਰਜੀਤ ਸਿੰਘ ਵਰਮਾ, ਸੁਰਿੰਦਰਜੀਤ ਸਿੰਘ।
ਵਰਮਾ।
ਇੱਕ ਇੱਕ ਗੁਰਦਿਆਲ ਸਿੰਘ ਸੀ ਕਿਆ?
ਗੁਰਦਿਆਲ ਸਿੰਘ।
ਹੁਣ ਚੇਤੇ ਆ ਗਿਆ?
ਹਾਂਜੀ।
ਪੱਕੇ ਹੀ ਸੀ ਨਾ?
ਹਾਂਜੀ।
ਤੁਸੀਂ ਦੱਸੋ ਪਤਾ, ਕੈਂਪ ਵਿੱਚ ਕਿੰਨੇ ਦਿਨ ਗਏ, ਕੀ ਪੜ੍ਹਿਆ, ਕੀ ਸਿੱਖਿਆ ਤੇ ਸੁਸਾਇਟੀ ਦਾ ਨਾਂ ਕੀ ਆ, ਤੁਹਾਨੂੰ ਕੌਣ ਲੈ ਕੇ ਜਾਂਦਾ ਸੀ?